ਅਖੰਡ ਪਾਠ ਸਾਹਿਬ ਅਤੇ ਸਹਿਜ ਪਾਠ ਸਾਹਿਬ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਗੱਦੀ ਤੇ ਸੁਭਾਇਮਾਨ ਹੋਣ ਤੋਂ ਬਾਅਦ ਸਿੱਖ ਗੁਰੂ ਕੀ ਬਾਣੀ ਪੜ੍ਹਨੇ ਨੂੰ ਗੁਰੂ ਕੇ ਦਰਸ਼ਨ ਦੀਦਾਰੇ ਹੀ ਮੰਨਦੇ ਹਨ। ਆਦਿ ਤੋਂ ਅੰਤ ਤੱਕ ਬਾਣੀ ਪੜ੍ਹਨ ਦੀਆਂ ਅਲੱਗ-ਅਲੱਗ ਮਰਿਆਦਾਵਾਂ ਹਨ। ਸਹਿਜ ਨਾਲ ਕੀਤੇ ਗਏ ਪਾਠ ਸਹਿਜ ਪਾਠ ਅਤੇ ਬਿਨਾਂ ਤਾਰ ਟੁੱਟੇ ਲਗਾਤਾਰ ਕੀਤੇ ਗਏ ਪਾਠ ਅਖੰਡ ਪਾਠ ਜਾਂ ਅਖੰਡ ਜਾਪ ਅਖਵਾਉਂਦੇ ਹਨ। ਜੰਗ ਦੇ ਸਮੇਂ ਵਿੱਚ ਵੀ ਸਿੱਖ ਬਾਣੀ ਪੜ੍ਹਨ ਦਾ ਨਿਤਨੇਮ ਨਿਭਾਉਂਦੇ ਰਹਿੰਦੇ ਸਨ। ਜਦੋਂ ਵੀ ਸਹਿਜ ਪਾਠ ਜਾਂ ਅਖੰਡ ਪਾਠ ਕਰਦੇ ਸਨ ਤਾਂ ਵਧੇਰੇ ਬਾਣੀ ਨੂੰ ਕੰਠ ਕਰ ਲੈਂਦੇ ਸਨ। ਕਈ ਗੁਰਸਿੱਖਾਂ ਨੂੰ ਸਤਿਗੁਰੂ ਦੀ ਮਿਹਰ ਨਾਲ ਸੰਪੂਰਨ ਗੁਰਬਾਣੀ ਕੰਠ ਹੋ ਜਾਂਦੀ ਸੀ। ਕਈ ਗੁਰਸਿੱਖ ਪੂਰਾ ਅਖੰਡ ਪਾਠ ਇੱਕੋ ਚੌਂਕੜੇ ਵਿੱਚ ਬੈਠ ਕੇ ਕਰ ਜਾਂ ਸੁਣ ਸਕਦੇ ਸਨ। ਦਰਸ਼ਨ ਦੀਦਾਰਿਆਂ ਦੀ ਰਮਜ। ਮਨੁੱਖ ਇੱਛਾ ਦੇ ਬੱਧੇ ਪਾਠ ਕਰਦੇ ਜਾਂ ਗੁਰਸਿੱਖ ਤੋਂ ਪਾਠ ਸੁਣਦੇ ਹਨ। ਚਾਹੇ ਪਰਮਾਰਥ ਦੀ ਇੱਛਾ ਹੋਵੇ ਜਾਂ ਦੁਨਿਆਵੀ, ਇਸ ਦੇ ਲਈ ਦਰਸ਼ਨ ਦੀਦਾਰੇ ਜ਼ਰੂਰੀ ਹਨ। ਅੱਖਾਂ ਗੁਰੂ ਵੱਲ ਵੇਖਣ ਅਤੇ ਕੰਨੀਂ ਗੁਰਬਾਣੀ ਸੁਣਦੀ ਹੋਵੇ, ਇਉਂ ਚੇਲੇ ਤੇ ਗੁਰੂ ਦੀ ਪ੍ਰੀਤ ਦੀ ਨੀਂਹ ਟਿਕਦੀ ਹੈ। ਸਿੱਖ ਕਿਧਰੇ ਹੋਰ ਹੋਵੇ ਅਤੇ ਗੁਰਬਾਣੀ ਪੜ੍ਹੀ ਜਾਂਦੀ ਹੋਵੇ, ਸਿੱਖ ਦੇ ਐਸੇ ਰਵੱਈਏ ਨਾਲ ਗੁਰੂ ਨਾਲ ਪ੍ਰੀਤ ਬਣਨੀ ਔਖੀ ਹੋ ਜਾਂਦੀ ਹੈ, ਭਾਵੇਂ ਮਨ ਇੱਛਾ ਪੂਰੀ ਹੋ ਜਾਂਦੀ ਹੋਵੇ। ਅਸਵਾਰਾ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ ਹੋਵੇ ਤਾਂ ਅਦਬ ਸਤਿਕਾਰ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਹੈ। ਗੁਰੂ ਸਾਹਿਬ ਦਾ ਅਦਬ ਜਿੰਨਾ ਹੋ ਸਕੇ ਉਨਾ ਘੱਟ ਹੈ। ਗੁਰੂ ਸਾਹਿਬ ਨਾਲ ਸ਼ਸਤਰਧਾਰੀ ਸਿੰਘਾਂ ਦਾ ਪਹਿਰਾ ਲਾਜ਼ਮੀ ਹੋਣਾ ਚਾਹੀਦਾ ਹੈ। ਪ੍ਰਕਾਸ਼ ਅਸਥਾਨ ਦੀ ਮਰਿਆਦਾ। ਪੁਰਾਤਨ ਰਵਾਇਤ ਅਨੁਸਾਰ ਸ਼ਰਧਾਵਾਨ ਸਿੱਖ ਸਤਿਗੁਰਾਂ ਦੇ ਸਰੂਪ ਨੂੰ ਘਰ ਜਿਸ ਕਮਰੇ ਵਿੱਚ ਪ੍ਰਕਾਸ਼ ਕਰਵਾਉਂਦੇ ਸਨ, ਉਹ ਘਰ ਦੇ ਸਾਰੇ ਕਮਰਿਆਂ ਨਾਲੋਂ ਸੁੰਦਰ ਅਤੇ ਗੁਰਮਤਿ ਅਨੁਸਾਰ ਸਜਾਵਟ ਵਾਲਾ ਹੁੰਦਾ ਸੀ। ਉੱਥੇ ਕਿਸੇ ਕਿਸਮ ਦੀ ਤਸਵੀਰ ਨਹੀਂ ਸੀ ਹੁੰਦੀ। ਜਿਸ ਕਮਰੇ 'ਚ ਪ੍ਰਕਾਸ਼ ਹੁੰਦਾ ਸੀ, ਉਸ ਦੇ ਉੱਪਰ ਵੀ ਕੋਈ ਨਹੀਂ ਸੀ ਜਾਂਦਾ। ਪਿਛਲੇ ਸਮੇਂ 'ਚ ਸਾਡੇ ਢਿੱਲੇ ਪਹਿਰੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵਿਆਹ ਵਾਲੇ ਪੈਲਸਾਂ ਜਾਂ ਹੋਰ ਅਜਿਹੀਆਂ ਥਾਵਾਂ ਤੇ ਕੀਤਾ ਗਿਆ ਜੋ ਗੁਰਮਤਿ ਅਨੁਸਾਰ ਸ਼ੋਭਾਦਾਇਕ ਜਾਂ ਯੋਗ ਨਹੀਂ ਸਨ, ਜਿਸ ਕਰਕੇ akal takhat ਸਾਹਿਬ ਤੋਂ ਇਸ ਬਾਬਤ hukamnama ਜਾਰੀ ਕਰਨਾ ਪਿਆ। ਪਾਠੀ ਸਿੰਘ ਸਿੱਖ ਖੁਦ ਸਰਧਾ ਨਾਲ ਆਪਣੇ ਸੰਬੰਧੀਆਂ ਤੇ ਭਰਾਵਾਂ ਨਾਲ ਮਿਲ ਕੇ ਪਾਠ ਕਰਦੇ ਸਨ। ਕਈ ਵਾਰ ਗੁਰਬਾਣੀ ਸੰਥਿਆ ਦੀ ਵਿੱਦਿਆ ਜਾਣਨ ਵਾਲੇ ਸਿੰਘ ਨੂੰ ਪਾਠ ਸੁਣਾਉਣ ਲਈ ਬੇਨਤੀ ਕੀਤੀ ਜਾਂਦੀ ਸੀ। ਉੱਚੇ ਕਿਰਦਾਰ ਅਤੇ ਗੁਰੂ ਪਿਆਰ ਵਾਲੇ ਸਿੰਘ ਤੋਂ ਪਾਠ ਸੁਣਨ ਨਾਲ ਗੁਰੂ ਸਾਹਿਬ ਜੀ ਦੀ ਵਧੇਰੇ ਖੁਸ਼ੀ ਮਿਲਦੀ ਹੈ। ਅਜਿਹਾ ਸਿੱਖ ਲੱਭਣ ਲਈ ਦੂਰ-ਦੂਰ ਜਾਇਆ ਜਾਂਦਾ ਸੀ।
ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਵੀ ਇੱਕ ਸਿੱਖ ਨੇ ਗੁਰੂ ਸਾਹਿਬ ਦਾ ਪਿਆਰਾ ਜਾਣ ਕੇ ਅਖੰਡ ਪਾਠ ਦੀ ਸੇਵਾ ਲਈ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਸੀ। ਸੰਤ ਜੀ ਨੇ ਉਸ ਸਿੱਖ ਦੇ ਘਰ ਲਗਾਤਾਰ ਚੌਂਕੜੇ ਵਿੱਚ ਬੈਠ ਕੇ ਪਾਠ ਕੀਤਾ ਅਤੇ ਸਿੱਖ ਦੀ ਸ਼ਰਧਾ ਪੂਰੀ ਕੀਤੀ। ਪਾਠ ਦਾ ਸਮਾਂ। ਪੁਰਾਤਨ ਸਮੇਂ ਅਖੰਡ ਪਾਠ ਸਾਹਿਬ ਤੇ ਸਹਿਜ ਪਾਠ ਸਾਹਿਬ ਸਹਿਜ ਅਤੇ ਪ੍ਰੇਮ ਸਹਿਤ ਸਮੇਂ ਦੀ ਪਰਵਾਹ ਕੀਤੇ ਬਗੈਰ ਕੀਤਾ ਜਾਂਦਾ ਸੀ। ਗੁਰਸਿੱਖ ਪ੍ਰੇਮ ਵਿੱਚ ਜਿੰਨੇ ਦਿਨ ਚਾਹਣ ਪਾਠ ਕਰਦੇ ਸਨ। ਪਹਿਲਾਂ ਅਖੰਡ ਪਾਠ ਸਾਹਿਬ ਦਾ ਅੜਤਾਲੀ ਪਹਿਰ ਦਾ ਸਮਾਂ ਸੁਣਨ ਵਿੱਚ ਆਉਂਦਾ ਹੈ। ਫਿਰ ਤਿੰਨ ਦਿਨ ਪੂਰੇ ਦਿਨਾਂ ਦੀ ਗੱਲ ਵੀ ਬਜ਼ੁਰਗਾਂ ਤੋਂ ਸੁਣਨ ਵਿੱਚ ਆਉਂਦੀ ਹੈ। ਹੁਣ ਇਹ ਸਮਾਂ ਤਿੰਨ ਦਿਨਾਂ ਤੋਂ ਘਟ ਕੇ ਸਿਰਫ ਅੜਤਾਲੀ ਘੰਟੇ ਤੇ ਆ ਗਿਆ ਹੈ। ਕਾਲ ਵਿੱਚ ਪਾਠ ਕਰਨ ਦੇ ਅਮਲ ਨਾਲ ਸਤਿਕਾਰ ਘਟਦਾ ਹੈ।